ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਤਿੰਨ ਦਿਨਾਂ ਤੋਂ ਲੈ ਕੇ ਆਪਾਂ ਜਿਹੜੇ ਮਸ਼ਲੀਨ, ਕਰੇਪ ਮਸ਼ਲੀਨ ਦੇ ਮਿਕਸ ਅਪ ਜਿਹਾ ਸਟੱਫ ਹੈ, ਬਹੁਤ ਪਿਓਰ ਦਾ, ਜਿਹੜਾ ਸਾਢੇ ਤਿੰਨ ਸੌ ਚਾਰ ਸੌ ਰੁਪਏ ਪਰ ਮੀਟਰ ਮਿਲਦਾ ਹੈਗਾ ਆਪਾਂ ਨੂੰ ਮਾਰਕੀਟ ਦੇ ਵਿੱਚੋਂ, ਉਹ ਆਪਾਂ ਤੁਹਾਨੂੰ ਡੇਢ ਸੌ ਰੁਪਏ ਪਰ ਮੀਟਰ ਦੇ ਰਹੇ ਹਾਂਗੇ। ਪੂਰਾ ਸੂਟ ਹੈ ਜਿਹੜਾ ਉਹ ਸਾਢੇ ਸੱਤ ਸੌ ਦਾ ਬਣ ਜਾਂਦਾ ਹੈ ਜੀ, ਤੇ ਬਿਲਕੁਲ ਪਿਓਰ ਵਾਲਾ ਰਹੂਗਾ ਜੀ, ਬਹੁਤ ਵਧੀਆ। ਤੇ ਜਿਹੜਾ ਮਰਜ਼ੀ ਸੂਟ ਤੁਹਾਨੂੰ ਪਸੰਦ ਆਉਂਦਾ, ਇੰਨਾ ਕੁ ਵਧੀਆ ਰਿਸਪੌਂਸ ਰਿਹਾ, ਜਦੋਂ ਵੀ ਵੀਡੀਓ ਪਾਣੇ ਨਾਲ ਦੀ ਨਾਲ ਸਾਰਾ ਕਲੀਅਰ ਹੋ ਜਾਂਦਾ ਹੈਗਾ। ਅੱਜ ਦੀ ਜਿਹੜੀ ਵੀਡੀਓ ਹੈਗੀ ਇਹ ਲਾਸਟ ਲਾਸਟ ਹੈ ਨਾ ਜੀ, ਇਹ ਲਾਸਟ ਰਹੂਗੀ। ਹੁਣ ਅੱਗੇ ਦੇਖੋ ਕਿੱਦਾਂ ਦਾ ਸਟੱਫ ਆਉਂਦਾ ਹੈਗਾ, ਉਹ ਅੱਗੇ ਨਾਲ ਰਹੂਗਾ ਜੀ। ਦੇਖੋ ਇਹ ਲਾਸਟ ਰਹੂਗੀ, ਜਿੰਨਾ ਕੁ ਵੀ ਆਪਾਂ ਲੈ ਕੇ ਆਏ ਸੀਗੇ ਆਪਾਂ ਤਿੰਨ ਦਿਨਾਂ ਦੇ ਵਿੱਚ ਕਲੀਅਰ ਕਰ ਚੁੱਕੇ ਹਾਂਗੇ ਅੱਜ ਦੀ ਇਹ, ਕਿਉਂਕਿ ਇਹਨਾਂ ਨੇ ਕਲੀਅਰ ਹੋ ਜਾਣਾ ਹੈਗਾ। ਫਟਾਫਟ ਆਰਡਰ ਬੁੱਕ ਕਰੋ, ਕਿਸੇ ਦਾ ਵੀ ਸੂਟ ਹੈ ਜਿਹੜਾ ਹੋਲਡ ਤੇ ਨਹੀਂ ਰੱਖਿਆ ਜਾਊਗਾ ਇੱਕ ਦਿਨ ਦੇ ਲਈ ਵੀ ਆਪਾਂ ਅਸੀਂ ਕੱਲ੍ਹ ਨੂੰ ਪੇਮੈਂਟ ਕਰਾਂਗੇ, ਅਸੀਂ ਨਹੀਂ ਇੱਦਾਂ ਕਰ ਸਕਦੇ ਹੈਗੇ ਜੀ, ਹੋਲਡ ਤੇ ਨਹੀਂ ਰੱਖ ਸਕਦੇ ਹੈਗੇ। ਅੱਧੇ ਘੰਟੇ ਦੇ ਅੰਦਰ ਅੰਦਰ ਤੁਹਾਨੂੰ ਅੱਧਾ ਘੰਟਾ ਦਿੱਤਾ ਜਾਊਗਾ, ਅੱਧੇ ਘੰਟੇ ਦੇ ਅੰਦਰ ਤੁਹਾਨੂੰ ਪੇਮੈਂਟ ਡਨ ਕਰਕੇ ਆਪਣਾ ਸੂਟ ਹੈ ਜਿਹੜਾ ਲੈਣਾ ਹੋਊਗਾ। ਸ਼ਿਪਿੰਗ ਇਹਨਾਂ ਦੀ ਐਕਸਟਰਾ ਰਹਿੰਦੀ ਹੈਗੀ। ਸਟੱਫ ਬਹੁਤ ਵਧੀਆ ਹੈਗਾ ਤੇ ਲਾਈਨਿੰਗ ਦੀ ਰਿਕੁਆਇਰਮੈਂਟ ਹੈਗੀ ਹੈ, ਬਟ ਕਈ ਜਿੱਦਾਂ ਇੱਥੇ ਜੋ ਮੇਰੇ ਵਿਜ਼ਿਟ ਕਰਕੇ ਲੈ ਕੇ ਜਾਂਦੇ ਨੇਗੇ ਆਫਲਾਈਨ ਵਾਲੇ ਕਸਟਮਰ, ਉਹਨਾਂ ਨੇ ਬਿਨਾਂ ਲਾਈਨਿੰਗ ਤੋਂ ਵੀ ਬਣਾ ਲਿਆ, ਪਰ ਛਿੱਜੇ ਛੁੱਜੇ ਕੁਝ ਨਹੀਂ ਹੈਗਾ। ਉਹ ਕਹਿੰਦੇ ਸਾਨੂੰ ਕੋਈ ਪ੍ਰੋਬਲਮ ਨਹੀਂ ਆਈ ਹੈਗੀ, ਬਹੁਤ ਸੋਹਣਾ। ਪਿਛਲੇ ਸਾਲ ਵੀ ਮੈਂ ਲੈ ਕੇ ਆਈ ਸੀ ਉਦੋਂ, ਬਟ ਇਹ ਸਟੱਫ ਥੋੜ੍ਹਾ ਘੱਟ ਲੈ ਕੇ ਆਈ ਸੀ ਕਿਉਂਕਿ ਥੋੜ੍ਹਾ ਜਿਹਾ ਮੈਨੂੰ ਐਂ ਲੱਗਿਆ ਸੀ ਵੀ ਕੋਸਟਲੀ ਨਾ ਹੋ ਜੇ, ਤੇ ਇਸ ਕਰਕੇ। ਬਟ ਬਹੁਤ ਵਧੀਆ ਸਟੱਫ ਹੈਗਾ। ਸਟੱਫ ਸਾਢੇ ਕੁ ਸੱਤ ਸੌ ਰੁਪਏ ਦਾ ਸੂਟ ਜਿਹੜਾ ਆਪਾਂ ਨੂੰ ਜਿੱਦਾਂ ਕਾਟਨ ਦਾ ਪੈ ਜਾਂਦਾ, ਉਹ ਹਿਸਾਬ ਨਾਲ ਇਹ ਸੂਟ ਪੈ ਜਾਂਦਾ ਜੀ, ਜਿਹੜਾ ਕਿ ਆਪਾਂ ਨੂੰ ਸੋਲਾਂ ਸਤਾਰਾਂ ਸੌ ਰੁਪਏ ਦੇ ਵਿੱਚ ਪੈਂਦਾ ਹੈਗਾ। ਫਰੈਸ਼ ਦੇ ਵਿੱਚ ਵੀ ਇਹ ਲੈ ਕੇ ਆਵਾਂਗੇ ਆਪਾਂ, ਬਟ ਇਹ ਤੁਹਾਨੂੰ ਕੱਟ ਪੀਸਾਂ 'ਚ ਦੇ ਰਹੇ ਹੈਗੇ। ਦੇਖੋ ਜੀ, ਹੁਣ ਜਿੱਦਾਂ ਇਹ ਤਿੰਨ ਪੀਸ ਇੱਕ ਨਾਲ ਦੇ ਨੇਗੇ, ਇੱਕ ਨੱਬੇ ਦਾ, ਤਿੰਨ ਸੱਠ ਦਾ ਹੈਗਾ। ਜਿੱਦਾਂ ਤੁਸੀਂ ਐ ਵੀ ਲੈ ਸਕਦੇ ਹੋ, ਤਿੰਨ ਤੀਹ ਦਾ ਹੈਗਾ। ਤਿੰਨੋਂ ਹੀ ਪੀਸ ਲੈਣੇ ਨੇ ਤਿੰਨੋਂ ਹੀ ਲੈ ਸਕਦੇ ਹੋ, ਇੱਕ ਲੈਣਾ ਇੱਕੋ ਤੁਹਾਡੀ ਚੋਇਸ ਹੋਊਗੀ ਜੀ। ਉਸ ਤੋਂ ਬਾਅਦ ਆ ਗਿਆ ਜੀ, ਇਹ ਆ ਗਿਆ ਜੀ ਚਨੂਨ ਦੇ ਵਿੱਚ। ਇਹ ਚਨੂਨ ਦੇ ਵਿੱਚ ਹਰ ਤਿੰਨ ਦਿਨ ਹੋ ਗਏ, ਤਿੰਨ ਹੀ ਦਿਨ ਇੱਕ ਇੱਕ ਸੂਟ ਨਿਕਲਦਾ ਰਿਹਾ ਇਹਦੇ ਵਿੱਚੋਂ, ਤੇ ਨਾਲ ਦੀ ਨਾਲ ਹੀ ਕਲੀਅਰ ਹੁੰਦਾ ਰਿਹਾ ਹੈਗਾ। ਇਹ ਵੀ ਦੋ ਦਸ ਦਾ, ਇੱਕ ਸੱਤਰ ਦਾ ਤੇ ਇੱਕ ਤੀਹ ਦਾ ਪੀਸ ਹੈ ਜੀ। ਜਿੱਦਾਂ ਇਹ ਚਨੂਨ ਚ ਆ ਗਿਆ ਜੀ। ਮੈਂ ਨਾਲ ਦੀ ਨਾਲ ਤੁਹਾਨੂੰ ਦੱਸੀ ਜਾਊਂਗੀ ਸਟੱਫ ਕਿਹੜਾ ਹੈਗਾ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਮਾਊਸ ਕਲਰ। ਮਾਊਸ ਕਲਰ ਦੇ ਵਿੱਚ ਇੱਕ ਦੋ ਚਾਲੀ ਦਾ ਆ ਗਿਆ ਜੀ, ਇੱਕ ਇੱਕ ਅੱਸੀ ਦਾ ਆ ਗਿਆ, ਇੱਕ ਡੇਢ ਮੀਟਰ ਦਾ ਆ ਗਿਆ, ਇੱਕ ਇੱਕ ਚਾਲੀ ਦਾ ਆ ਗਿਆ ਜੀ। ਇਹਦੇ ਵਿੱਚ ਵੀ ਚਾਰ ਪੀਸ ਆ ਗਏ।
ਆ ਪਏ ਨੇ ਹੋਰ।
ਹੋਰ ਵੀ ਹੈਗੇ ਨੇ ਇਸ ਤਰ੍ਹਾਂ ਦੇ।
ਤਿੰਨ ਪੀਸ।
ਇਹਦੇ ਨਾਲ ਦੇ ਪੀਸ ਹੋਰ ਵੀ ਹੈਗੇ ਨੇ ਜੀ। ਦੋ ਚਾਲੀ ਦਾ ਇੱਕ ਹੋਰ ਹੈਗਾ, ਇੱਕ ਦੋ ਵੀਹ ਦਾ ਹੈ ਜੀ ਤੇ ਇੱਕ ਦੋ ਵੀਹ ਦਾ। ਇਹ ਤਾਂ ਤਿੰਨ ਚਾਰ ਤਿੰਨ ਸੂਟਾਂ ਵਾਂਗੂ ਆਰਾਮ ਨਾਲ ਬਣ ਜੂਗਾ। ਤੁਸੀਂ ਸਾਰੇ ਵੀ ਲੈ ਸਕਦੇ ਹੋ, ਤੁਸੀਂ ਇੱਕ ਇੱਕ ਕਰਕੇ ਵੀ ਲੈ ਸਕਦੇ ਹੋ, ਤੁਹਾਡੀ ਚੋਇਸ ਰਹੂਗੀ ਕਿੰਨੇ ਕਿੰਨੇ ਵਾਲਾ ਲੈਣਾ। ਮੈਂ ਦੁਬਾਰਾ ਰਿਪੀਟ ਕਰ ਦਿੰਨੀ ਆ ਇਹ ਤੁਹਾਨੂੰ, ਇਹ ਦੋ ਵੀਹ ਦੇ, ਕਿਉਂਕਿ ਜਦੋਂ ਤੁਸੀਂ ਮੈਨੂੰ ਸਕਰੀਨਸ਼ਾਟ ਭੇਜਦੇ ਹੋ ਮੇਰੇ ਵੀ ਮਾਈਂਡ 'ਚੋਂ ਨਿਕਲ ਚੁੱਕਿਆ ਹੁੰਦਾ ਹੈਗਾ। ਜਦੋਂ ਸਾਹਮਣੇ ਹੁੰਦੇ ਨੇ ਦੇਖੋ ਸ਼ਾਪ ਤੇ, ਉਹ 'ਚ ਉਦੋਂ ਮੈਂ ਦੇਖ ਕੇ ਦੱਸ ਦਿੰਦੀ ਹੁੰਦੀ ਹਾਂ। ਨਹੀਂ ਵੈਸੇ ਮੇਰੇ ਅਦਰਵਾਈਜ਼ ਇੱਦਾਂ ਨਹੀਂ ਯਾਦ ਰਹਿੰਦਾ ਜਦੋਂ ਕਸਟਮਰ ਖੜ੍ਹੇ ਹੁੰਦੇ ਨੇਗੇ। ਤੇ ਲਓ ਜੀ, ਦੋ ਵੀਹ ਦਾ ਪੀਸ ਹੈਗਾ, ਦੋ ਵੀਹ ਦਾ ਪੀਸ ਹੈਗਾ, ਦੋ ਚਾਲੀ ਦਾ ਪੀਸ ਹੈਗਾ, ਇੱਕ ਚਾਲੀ ਦਾ ਪੀਸ ਹੈ, ਇੱਕ ਪੰਜਾਹ ਦਾ ਪੀਸ ਹੈ, ਇੱਕ ਅੱਸੀ ਦਾ ਪੀਸ ਹੈ ਤੇ ਦੋ ਚਾਲੀ ਦਾ ਪੀਸ ਹੈ।
ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਇਹ ਤਿੰਨ ਤੀਹ ਦਾ ਪੀਸ ਹੈ ਜੀ। ਅਨੀਅਨ ਜਿਹਾ ਸ਼ੇਡ ਹੈਗਾ, ਤਿੰਨ ਤੀਹ ਦਾ ਪੀਸ। ਸਟੱਫ ਬਹੁਤ ਜ਼ਿਆਦਾ ਸੋਹਣਾ ਹੈਗਾ, ਕੋਈ ਇਹ ਨਹੀਂ ਹੈਗਾ ਵੀ ਤੁਹਾਡੀ ਸਕਿਨ ਨੂੰ ਇਰੀਟੇਟ ਕਰੂਗਾ ਜਾਂ ਕੋਈ ਚੁੱਭਣ ਵਾਲਾ, ਬਿਲਕੁਲ ਪਿਓਰ ਚ ਸਟੱਫ ਹੈਗਾ। ਕਿਸੇ ਤਰ੍ਹਾਂ ਦਾ ਕੋਈ ਐਵੇਂ ਨਹੀਂ ਹੈਗਾ ਵੀ ਆਪਾਂ ਕਹਿ ਦਈਏ ਜੀ ਇਹ ਤਾਂ ਮਿਕਸ ਅਪ ਜਿਹਾ ਵਾਲਾ ਹੁੰਦਾ ਹੈਗਾ, ਹੈ ਨਾ, ਉਹ ਨਹੀਂ ਹੈਗਾ, ਬਿਲਕੁਲ ਸੋਹਣਾ ਹੈਗਾ। ਪਾਰਟੀ ਵੀਅਰ ਚੀਜ਼ਾਂ ਬਣਨ ਵਾਲੀਆਂ ਨੇ, ਜਿਵੇਂ ਆਪਾਂ ਇੱਕ ਪਾਰਟੀ ਵੀਅਰ ਸੈਮੀ ਫਾਰਮਲ ਜੇ ਸੂਟ ਕਹਿ ਸਕਦੇ ਹਾਂ ਕਿ ਉਹ ਚੀਜ਼ਾਂ ਨੇ ਪਿਓਰ ਵਾਲੀਆਂ ਇਹ, ਬਟ ਇਹ ਕੱਟ ਪੀਸਾਂ 'ਚ ਦੇ ਰਹੇ ਆ ਤੁਹਾਨੂੰ। ਇਹ ਬਲੈਕ ਦੇ ਵਿੱਚ ਆ। ਕਈ ਭੈਣਾਂ ਦੇ ਮੈਨੂੰ ਮੈਸੇਜ ਆ ਰਹੇ ਸੀ ਜੀ ਬਲੈਕ ਦੇ ਵਿੱਚ ਕੁਛ ਦਿਖਾਓ। ਇਹ ਦੋ ਮੀਟਰ ਦਾ ਬਲੈਕ ਦੇ ਵਿੱਚ ਹੈ ਜੀ, ਤੇ ਇਹ ਵਾਲਾ ਵੀ ਦੋ ਮੀਟਰ ਦਾ ਬਲੈਕ ਦੇ ਵਿੱਚ ਹੈ। ਉਸ ਤੋਂ ਬਾਅਦ ਆ ਗਿਆ ਜੀ ਆਫ ਵਾਈਟ ਦੇ ਵਿੱਚ, ਬੜਾ ਪਿਆਰਾ ਪ੍ਰਿੰਟ ਆਇਆ ਇਹ ਵੀ ਆਫ ਵਾਈਟ ਦੇ ਵਿੱਚ। ਇਹ ਆ ਗਿਆ ਜੀ ਸਾਢੇ ਚਾਰ ਮੀਟਰ ਦਾ, ਇਹ ਤਾਂ ਪੂਰਾ ਸੂਟ ਬਣ ਹੀ ਜਾਣਾ ਜੀ ਸਾਢੇ ਚਾਰ ਮੀਟਰ ਦਾ। ਉਸ ਤੋਂ ਬਾਅਦ ਕੱਲ੍ਹ ਇਹਦੇ ਵਿੱਚ ਸਾਢੇ ਚਾਰ ਮੀਟਰ, ਚਾਰ ਸੱਠ ਦਾ ਪਤਾ ਨਹੀਂ ਚਾਰ ਸਾਢੇ ਚਾਰ ਦਾ ਕੁਛ ਇੱਦਾਂ ਆਇਆ ਸੀਗਾ, ਅੱਜ ਵਾਲੇ 'ਚ ਇਹ ਦੋ ਦਸ ਦਾ ਆ ਗਿਆ ਸ਼ਰਟ ਪੀਸ। ਲੇਸ ਵਗੈਰਾ ਲਗਾ ਕੇ ਭੈਣਾਂ ਆਰਾਮ ਨਾਲ ਸੂਟ ਬਣਾ ਲੈਂਦੀਆਂ ਨੇ। ਪਹਿਲਾਂ ਇਹਦੇ ਵਿੱਚ ਇੱਕ ਪੂਰਾ ਪੰਜ ਮੀਟਰ ਦਾ ਆਇਆ ਸੀ, ਉਹ ਸੋਲਡ ਆਊਟ ਹੈ। ਉਹਦੇ ਨਾਲ ਦਾ ਇੱਕ ਸੱਤਰ ਦਾ, ਜੇ ਉਹ ਭੈਣ ਨੂੰ ਚਾਹੀਦਾ ਤਾਂ ਇੱਕ ਸ਼ਰਟ ਤੇ ਪੂਰਾ ਸੂਟ ਉਹ ਬਣਾ ਸਕਦਾ ਹੈਗਾ ਅਗਲਾ, ਤਾਂ ਇੱਦਾਂ ਵੀ ਲੈ ਸਕਦੇ ਹੋਗੇ ਤੁਸੀਂ। ਉਸ ਤੋਂ ਬਾਅਦ ਆ ਗਿਆ ਜੀ ਇਹ ਡਸਟੀ ਗ੍ਰੇ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ, ਤੇ ਇਹ ਤਿੰਨ ਤੀਹ ਦਾ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਆਫ ਵਾਈਟ ਦੇ ਵਿੱਚ ਪਰਪਲ ਦੇ ਫਲਾਰ ਹੈਗੇ ਨੇਗੇ, ਲਵੈਂਡਰ ਦੇ, ਤਿੰਨ ਮੀਟਰ ਦਾ, ਤੇ ਇਹ ਵਾਲਾ ਪੰਜ ਮੀਟਰ ਦਾ ਹੈ ਜੀ। ਇਹ ਪੰਜ ਮੀਟਰ ਦਾ। ਇਹ ਤਾਂ ਹੀ ਮੈਂ ਥੋੜ੍ਹਾ ਕਹਿ ਦਿੰਦੀ ਹਾਂ, ਜਿੱਦਾਂ ਕੱਲ੍ਹ ਕਿਸੇ ਭੈਣ ਨੇ ਹੋਲਡ 'ਤੇ ਕਰਵਾਏ ਹੋਏ ਸੀਗੇ, ਅੱਜ ਉਹ ਕਹਿੰਦੇ ਜੀ ਅਸੀਂ ਇਹ ਤਾਂ ਸਾਨੂੰ ਪਸੰਦ ਨਹੀਂ, ਹੋਰ ਦੇ ਦਿਓ ਸਾਨੂੰ, ਤੇ ਹੋਰ ਪਸੰਦ ਕਰਕੇ ਭੇਜ ਤੇ ਇੱਦਾਂ ਦੇਖੋ ਥੋੜ੍ਹੀ ਪ੍ਰੋਬਲਮ ਜਿਹੀ ਆ ਜਾਂਦੀ ਹੈ ਜੀ ਆਪਾਂ ਨੂੰ। ਇਹ ਹੁੰਦਾ ਗਾ ਵੀ ਇਹ ਮੈਂ ਹੁਣ ਕੱਲ੍ਹ ਦਸ ਜਣਿਆਂ ਨੂੰ ਇਹ ਚੀਜ਼ ਕਹਿ ਚੁੱਕੀ ਸੀ ਜੀ ਇਹ ਸੋਲਡ ਨੇ, ਸੋਲਡ ਨੇ, ਤੇ ਅੱਜ ਉਹਨਾਂ ਨੇ ਮੈਨੂੰ ਮਨਾ ਕਰਤਾ ਜੀ, ਹੋਰ ਫੋਟੋਆਂ ਭੇਜਤੀਆਂ ਜੀ ਇਹ ਚਾਹੀਦੇ ਸੀ ਸਾਨੂੰ, ਇਹ ਨਹੀਂ ਚਾਹੀਦੇ ਹੈਗੇ। ਇੱਦਾਂ ਨਾ ਕਰਿਆ ਕਰੋ ਭੈਣੋ, ਦੇਖੋ ਹੈ ਨਾ, ਫਿਰ ਸਾਰਿਆਂ ਦਾ ਹੀ ਉਹ ਹੋ ਜਾਂਦਾ ਹੈਗਾ, ਆਪਾਂ ਨੂੰ ਸਾਰਿਆਂ ਤੋਂ ਵਿਸ਼ਵਾਸ ਜਿਹਾ ਉੱਠ ਜਾਂਦਾ ਹੁੰਦਾ ਹੈਗਾ। ਤੇ ਆਪਾਂ ਤਾਂ ਹੀ ਕਹਿੰਦੇ ਹਾਂ ਵੀ ਅੱਧੇ ਘੰਟੇ 'ਚ ਪੇਮੈਂਟ ਡਨ ਕਰੂਗਾ ਜਿਹੜਾ ਉਹਦਾ।
ਆ ਰਹਿਣ ਦੋ, ਕਰਿਓ ਨਾਲ ਹੋਰ ਦੱਸ।
ਹੈਗੇ ਨੇ ਉਹਦੇ ਨਾਲ ਦੇ। ਉਸ ਤੋਂ ਬਾਅਦ ਆ ਗਿਆ ਜੀ, ਲਓ ਜੀ, ਤਿੰਨ ਤੀਹ ਦਾ, ਇਹ ਵੀ ਬਹੁਤ ਸੋਹਣੇ ਪਿੰਕ ਪਿੰਕ ਜਿਹੇ ਫਲਾਰ ਨੇ ਇਹਦੇ ਵਿੱਚ। ਉਸ ਤੋਂ ਬਾਅਦ ਇਹ ਵਾਲਾ ਆ ਗਿਆ ਜੀ, ਬਹੁਤ ਸੋਹਣਾ ਹੈਗਾ ਇਹ ਵੀ। ਇਹਦੇ ਵਿੱਚ ਇੱਕ ਦੋ ਮੀਟਰ ਦਾ ਪੀਸ ਹੈਗਾ, ਇੱਕ ਪੀਸ ਇਹਦਾ ਸੋਲਡ ਹੋ ਚੁੱਕਿਆ ਹੈਗਾ, ਤੇ ਇੱਕ ਪੀਸ ਇਹਦੇ ਵਿੱਚ ਡੇਢ ਮੀਟਰ ਦਾ, ਸਾਢੇ ਤਿੰਨ ਮੀਟਰ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਇਹ ਡੇਢ ਇੱਕ ਸੱਠ ਦਾ ਹੀ ਹੈ ਜੀ। ਕਿਸੇ ਨੇ ਬੱਚੇ ਵਗੈਰਾ ਦਾ ਬਣਾਉਣਾ ਹੈਗਾ ਤਾਂ ਬਣਾ ਸਕਦੇ। ਇਹ ਵਾਲੇ ਵੀ ਆ ਗਏ ਜੀ, ਇਹ ਕੋਈ ਇੱਕ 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 ਮੀਟਰ ਦੇ ਇੱਦਾਂ ਪੀਸ ਨੇਗੇ, ਇਹ ਤੁਸੀਂ ਲੈ ਸਕਦੇ ਹੋਗੇ। ਬਾਕੀ ਮੈਂ ਤੁਹਾਨੂੰ ਇਹਨਾਂ 'ਤੇ ਸਲਿੱਪ ਨਹੀਂ ਲੱਗੀ ਹੋਈ, ਮੈਂ ਤੁਹਾਨੂੰ ਦੱਸ ਦਾਂਗੀ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਦੋ ਸੱਤਰ ਦਾ। ਵਾਪਿਸ ਕਰਿਆ ਨਹੀਂ ਹੈਗਾ? ਕਰਿਆ ਨਹੀਂ ਵਾਪਿਸ, ਅੱਛਾ ਠੀਕ ਹੈ।
ਦੱਸ ਕੀ ਹੈ?
ਤਿੰਨ ਤੀਹ ਦਾ ਜੀ।
ਤੇ ਇਹ ਦੋ ਮੀਟਰ ਦਾ ਆ ਗਿਆ ਜੀ, ਬਹੁਤ ਸੋਹਣੇ ਨੇਗੇ। ਬਾਕੀ ਭੈਣਾਂ ਜੀ ਬੋਟਮਾਂ ਵਾਸਤੇ ਕਹਿ ਰਹੀਆਂ ਨੇ, ਜੇ ਜੇ ਤਾਂ ਦੇਖੋ ਜੀ ਕੱਟ ਪੀਸਾਂ 'ਚ ਮਿਲ ਜਾਂਦਾ ਦੋ ਸੌ ਰੁਪਏ ਦੀ ਬੋਟਮ, ਅਸੀਂ ਮੈਚ ਕਰਕੇ ਦੇ ਦਾਂਗੇ, ਸਾਡੀ ਕੋਈ ਪ੍ਰੋਬਲਮ ਨਹੀਂ ਹੈਗੀ। ਨਹੀਂ ਤਾਂ ਵੈਸੇ ਪਿਓਰ 'ਚ ਹੀ ਮਿਲਣਗੀਆਂ ਜੀ, ਉਹ ਤਾਂ ਦੇਖੋ ਫਰੈਸ਼ 'ਚ ਹੀ ਆਪਾਂ ਨੂੰ ਆਪਾਂ ਨੂੰ ਬਸ thank you ਬੇਟਾ, ਉਹ ਆਪਾਂ ਨੂੰ ਫਰੈਸ਼ ਦੇ ਵਿੱਚ ਹੀ ਦੇਣੀਆਂ ਪੈਣਗੀਆਂ। ਜਿਹੜਾ ਫਰੈਸ਼ ਮਾਲ ਹੁੰਦਾ ਉਹ ਸੂਟਾਂ ਦੇ ਵਿੱਚੋਂ ਹੀ, ਥਾਨਾਂ ਦੇ ਵਿੱਚੋਂ ਕੱਟ ਕੇ ਦੇਵਾਂਗੇ ਤੁਹਾਨੂੰ। ਕਰੇਪ ਲਗਵਾਉਣੀ ਹੈ ਤੁਸੀਂ ਨੇ ਜਾਂ ਤੁਸੀਂ ਮਸ਼ਲੀਨ ਲਗਵਾਉਣੀ ਹੈ ਜਾਂ ਫਿਰ ਡਾਈ ਹੁੰਦੀਆਂ ਨੇ, ਜੇ ਤੁਹਾਡੇ ਕੋਲ ਪਈਆਂ ਨੇ ਤਾਂ ਤੁਸੀਂ ਇੱਦਾਂ ਵੀ ਲੈ ਸਕਦੇ ਹੋ, ਸ਼ਰਟਾਂ ਵੀ ਲੈ ਸਕਦੇ ਹੋ। ਦੋ ਸੱਠ ਦਾ ਤੇ ਇਹ ਤਿੰਨ ਸੱਤਰ ਦਾ ਆ ਗਿਆ ਜੀ, ਪੌਣੇ ਚਾਰ ਮੀਟਰ ਦਾ। ਇਹਦੇ ਨਾਲ ਦੇ ਕੱਲ੍ਹ ਵੀ ਆਏ ਸੀਗੇ, ਬਹੁਤ ਸੋਹਣਾ ਕਲਰ ਹੈ ਇਹ ਵੀ। ਤੇ ਉਸ ਤੋਂ ਬਾਅਦ ਆ ਗਿਆ ਜੀ ਇੱਕ ਚਾਲੀ ਦਾ, ਬਹੁਤ ਸੋਹਣਾ ਕਲਰ ਹੈਗਾ, ਪਰ ਛੋਟਾ ਪੀਸ ਆਇਆ ਹੈਗਾ ਇਹ, ਬੱਚਿਆਂ ਲਈ ਤਾਂ ਠੀਕ ਹੈ। ਤੇ ਉਸ ਤੋਂ ਬਾਅਦ ਇਹ ਵੀ ਜਿਹੜਾ ਬਲੈਕ ਸੀਗਾ, ਬਲੈਕ ਨਾਲ ਦਾ ਹੀ ਕਰੀਮ ਦੇ ਵਿੱਚ ਆ ਗਿਆ, ਦੋ ਦਸ ਦਾ ਪੀਸ ਹੈ ਇਹ, ਇੱਕ ਨੱਬੇ ਦਾ ਪੀਸ ਹੈ ਜੀ। ਇਹਦੇ ਨਾਲ ਦਾ ਕੱਲ੍ਹ ਵੀ ਕਿਸੇ ਭੈਣ ਨੇ ਲਿਆ ਹੈਗਾ, ਹੁਣ ਮੇਰੇ ਯਾਦ ਨਹੀਂ ਵੀ ਕਿਹਨਾਂ ਨੇ ਲਿਆ ਹੈਗਾ। ਢਾਈ ਮੀਟਰ ਦਾ ਹੀ ਸ਼ਰਟ ਪੀਸ ਕੱਲ੍ਹ ਸੀ, ਢਾਈ ਦਾ ਹੀ ਅੱਜ ਆ ਗਿਆ ਇਹਦੇ ਨਾਲ ਦਾ। ਜੇ ਉਹਨਾਂ ਨੇ ਦੁਬਾਰਾ ਤੋਂ ਹੀ ਲੈਣਾ ਹੈਗਾ ਤਾਂ ਜਿਹੜੇ ਸ਼ਹਿਰਾਂ ਵਾਲੇ ਨੇ ਉਹ ਕੋਰੀਅਰ ਹੋ ਚੁੱਕੇ ਨੇਗੇ, ਸਿਟੀ ਏਰੀਏ ਦੇ ਆਪਾਂ ਨੇ ਕਰਤੇ, ਕਿਉਂਕਿ ਉਹ ਡੀ ਟੀ ਡੀ ਸੀ ਰਾਹੀਂ ਪਹੁੰਚ ਜਾਂਦੇ ਨੇ। ਪਿੰਡਾਂ ਵਾਲੇ ਦੇਖੋ ਛੁੱਟੀ ਹੈ ਜੀ, ਪੋਸਟ ਰਾਹੀਂ ਜਾਣਗੇ, ਫਿਰ ਉਹਨਾਂ ਨੂੰ ਸ਼ਹਿਰ 'ਚ ਆਉਣਾ ਕਹਿੰਦੇ ਨੇ ਜੀ ਔਖਾ ਹੈ ਜੀ ਸਾਨੂੰ। ਅਤੇ ਉਹਨਾਂ ਦੇ ਹਜੇ ਦੇਖੋ ਸੋਮਵਾਰ ਨੂੰ ਹੋਣਗੇ। ਸ਼ਹਿਰਾਂ ਵਾਲੇ ਅੱਜ ਵੀ ਹੋ ਗਏ, ਕੱਲ੍ਹ ਨੂੰ ਵੀ ਹੋ ਜਾਣਗੇ, ਉਹ ਤਾਂ ਹੋ ਜਾਂਦੇ ਨੇਗੇ ਡੀ ਟੀ ਡੀ ਸੀ ਰਾਹੀਂ। ਅਤੇ ਲਓ ਜੀ, ਉਸ ਤੋਂ ਬਾਅਦ ਬਲੈਕ ਦੇ ਵਿੱਚ ਇੱਕ ਡੇਢ ਮੀਟਰ ਦਾ, ਇੱਕ ਡੇਢ ਮੀਟਰ ਦਾ ਫੇਰ ਆ ਗਿਆ ਉਹਨਾਂ ਦੇ ਵਿੱਚ, ਇਹ ਤਿੰਨ ਮੀਟਰ ਆ ਗਿਆ ਜੀ, ਸ਼ਰਟ ਬਣ ਜੂਗੀ ਆਰਾਮ ਨਾਲ। ਅਤੇ ਉਸ ਤੋਂ ਬਾਅਦ ਇੱਕ ਡੇਢ ਮੀਟਰ ਦਾ ਵੀ ਬਹੁਤ ਸੋਹਣਾ ਆਏਗਾ ਕਲਰ, ਹਰ ਛੋਟਾ ਪੀਸ ਹੈਗਾ, ਬੱਚਿਆਂ ਲਈ ਠੀਕ ਹੈ। ਇੱਕ ਇਹ ਲਾਈਟ ਲੈਮਨ ਜਿਹਾ ਦੋ ਮੀਟਰ ਦਾ ਹੈ ਜੀ। ਇੱਕ ਇਹ ਇੱਕ ਸੱਠ ਦਾ ਬਹੁਤ ਸੋਹਣਾ ਪਿਸਤਾ ਗ੍ਰੀਨ ਜਿਹਾ ਸ਼ੇਡ ਹੈਗਾ। ਇੱਕ ਬਲੈਕ ਦੇ ਵਿੱਚ ਡੇਢ ਮੀਟਰ ਦਾ ਆ ਗਿਆ ਜੀ, ਅਤੇ ਇੱਕ ਇਹ ਵੀ ਡੇਢ ਮੀਟਰ ਦਾ ਆ ਗਿਆ ਜੀ, ਅਤੇ ਇਹ ਇੱਕ ਤੀਹ ਦਾ ਆ ਗਿਆ ਜੀ। ਜਿਵੇਂ ਕਿਸੇ ਨੇ ਬੱਚੇ ਦੇ, ਹੁਣ ਤਾਂ ਸਕੂਲਾਂ ਦੇ ਵਿੱਚ ਫੰਕਸ਼ਨ ਵਗੈਰਾ ਹੁੰਦੇ ਨੇਗੇ, ਬੱਚਿਆਂ ਨੂੰ ਵੀ ਚਾਹੀਦੇ ਨੇ, ਪਰ ਇਹ ਵਧੀਆ ਚੀਜ਼ਾਂ ਬਣ ਜਾਂਦੀਆਂ ਨੇਗੀਆਂ, ਨਾਲੇ ਤਾਂ ਸੋਫਟ ਹੈ, ਬੱਚਿਆਂ ਦੀ ਸਕਿਨ ਨੂੰ ਕਿਸੇ ਤਰ੍ਹਾਂ ਦੀ ਕੋਈ ਇਰੀਟੇਸ਼ਨ ਨਹੀਂ ਹੈਗੀ ਅਤੇ ਨਾਲੇ ਪਿਓਰ ਦੀ ਚੀਜ਼ ਬਣ ਗਈ।
ਹਾਂਜੀ।
ਲਓ ਜੀ, ਇਹਨਾਂ ਨੂੰ ਸਕਰਟ ਵਗੈਰਾ ਵੀ ਬਣਾ ਸਕਦੇ ਹੋਗੇ ਤੁਸੀਂ। ਇੱਕ ਅੱਸੀ ਦਾ, ਇੱਕ ਸੱਤਰ ਦਾ, ਇਹ ਇੱਕ ਦਸ ਦਾ ਹੈਗਾ, ਇੱਕ ਦੋ ਮੀਟਰ ਦਾ ਹੈਗਾ। ਇਹ ਛੋਟਾ ਜਿਹਾ ਪੀਸ ਹੈ, ਅੱਧਾ ਕੁ ਮੀਟਰ ਦਾ। ਲਓ ਜੀ, ਇਹ ਇੱਕ ਸੱਠ ਦਾ, ਇੱਕ ਨੱਬੇ ਦਾ ਅਤੇ ਦੋ ਮੀਟਰ ਦਾ ਜੀ। ਇਹ
ਸਾਰੇ ਛੋਟੇ ਛੋਟੇ ਨੇ।
ਇਹ ਬਲੈਕ 'ਚ ਇੱਕ ਚਾਲੀ ਦਾ ਆ ਗਿਆ ਜੀ, ਇਹ ਕਰੀਮ 'ਚ ਆ ਗਿਆ ਜੀ, ਇੱਕ ਦਸ ਦਾ ਅਤੇ ਇੱਕ ਵੀਹ ਦਾ। ਜਿਵੇਂ ਇਹ ਦੋ, ਅੱਛਾ ਇੱਕ ਇੱਕ ਅੱਸੀ ਦਾ ਆ ਗਿਆ ਜੀ, ਇੱਦਾਂ ਲੈ ਸਕਦੇ ਹੋ ਤੁਸੀਂ।
ਜਿਹੜੀਆਂ ਭੈਣਾਂ ਘਰੇ ਬਣਾਉਂਦੀਆਂ ਨੇ, ਦੇਖੋ ਜੀ, ਉਹ ਤਾਂ ਬਣਾ ਹੀ ਲੈਂਦੀਆਂ ਨੇ। ਦੋ ਦਸ ਦਾ ਆ ਗਿਆ ਜੀ ਇੱਕ ਇਹਦੇ ਨਾਲ ਦਾ, ਇੱਕ ਚਾਲੀ ਦਾ ਆ ਗਿਆ, ਇਹ ਇੱਕ ਨੱਬੇ ਦਾ ਆ ਗਿਆ ਜੀ। ਚਾਰ ਇੰਚ ਘੱਟ ਹੁੰਦਾ ਮਤਲਬ।
ਪਹਿਲਾਂ ਵੀ ਆਈ ਸੀ।
ਆ ਗਿਆ ਇਹਦੇ ਨਾਲ ਦਾ ਤਾਂ ਪਹਿਲਾਂ ਵੀ, ਹੁਣ ਦੋ ਪੀਸ ਆ ਗਏ ਇਹਦੇ ਨਾਲ ਦਾ, ਇੱਕ ਪਹਿਲਾਂ ਵੀ ਆ ਗਿਆ ਜੀ।
ਆ ਰਿਹਾ ਇੱਕ ਦੋ ਦਸ ਦਾ ਆਇਆ ਇਹਦੇ 'ਚ।
ਇੱਕ ਹੋਰ ਵੀ ਆਇਆ, ਤਿੰਨ ਹੋ ਗਏ ਇਹਦੇ ਪੀਸ।
ਆ ਸੀਗਾ।
ਲਓ ਜੀ, ਇਹਦੇ ਪੀਸ ਵੀ ਤਿੰਨ ਹੋ ਗਏ, ਸੂਟ ਬਣ ਗਿਆ ਜੀ ਇਹ ਵੀ ਪੂਰਾ। ਇੱਕ ਇਹਦੇ ਵਿੱਚ ਦੋ ਦਸ ਦਾ ਆ ਗਿਆ, ਇੱਕ ਇੱਕ ਤੀਹ ਦਾ ਆ ਗਿਆ। ਜਿਵੇਂ ਇਹ ਤਿੰਨ ਚਾਲੀ ਹੋ ਗਿਆ ਜੀ, ਸਾਢੇ ਤਿੰਨ ਮੀਟਰ ਹੋ ਗਿਆ, ਇੱਕ ਨੱਬੇ ਦਾ ਹੋ ਗਿਆ। ਇਹਦਾ ਪੂਰਾ ਸੂਟ ਹੀ ਬਣ ਗਿਆ ਜੀ। ਜਿੰਨਾ ਜਿਹੜਾ ਪੀਸ ਲੈਣਾ ਉਹ ਲੈ ਸਕਦੇ ਹੋ। ਤੇ ਬਲੈਕ ਦੇ ਵਿੱਚ ਇੱਕ ਨੱਬੇ ਦਾ ਇੱਕ ਇਹ ਆ ਗਿਆ ਜੀ।
ਫਿਰ ਆ ਗਿਆ।
ਇਹਦੇ ਨਾਲ ਦਾ ਵੀ ਪਹਿਲਾਂ ਆ ਗਏ ਜੀ ਪੀਸ।
ਆ ਪਏ ਨੇ ਜੀ।
ਤੇ ਇਹਦੇ ਨਾਲ ਦੇ ਨਹੀਂ, ਇਹ ਨਹੀਂ ਆਈ ਹੈਗੀ। ਇੱਕ ਇਹ ਦੋ ਵੀਹ ਦਾ ਆ ਗਿਆ ਜੀ, ਸ਼ਰਟ ਬਣ ਜੂਗੀ ਜੀ ਇਹ ਤਾਂ ਆਰਾਮ ਨਾਲ। ਇੱਕ ਇਹ ਦੋ ਤੀਹ ਦਾ ਆ ਗਿਆ ਜੀ। ਇਹ ਇੱਕ ਦੋ ਮੀਟਰ ਦਾ ਹੈ ਜੀ, ਪਹਿਲਾਂ ਵੀ ਆਏ ਸੀ ਇਹਦੇ ਨਾਲ ਦੇ। ਤੇ ਇੱਕ ਡੇਢ ਮੀਟਰ ਦਾ ਹੈ, ਬਹੁਤ ਸੋਹਣਾ ਰਾਣੀ ਸ਼ੇਡ ਆ ਗਿਆ ਜੀ। ਤੇ ਇੱਕ ਡੇਢ ਮੀਟਰ ਦਾ ਇਹ ਆ ਗਿਆ ਜੀ। ਆਪਣਾ ਜਿਹੜਾ ਨੰਬਰ ਹੈਗਾ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋਗੇ। ਇੱਕ ਸੌ ਪੰਜਾਹ ਰੁਪਏ ਪਰ ਮੀਟਰ, ਸਾਢੇ ਸੱਤ ਸੌ ਦਾ ਪੂਰਾ ਸੂਟ ਹੋਊਗਾ ਜੀ। ਜਿਹੜਾ ਤਿੰਨ ਸੌ, ਸਾਢੇ ਤਿੰਨ ਸੌ ਰੁਪਏ ਜਾਂ ਚਾਰ ਸੌ ਰੁਪਏ ਪਰ ਮੀਟਰ ਮਿਲਦਾ ਹੈਗਾ, ਉਹੀ ਸਟੱਫ ਹੈ ਸੇਮ। ਤੇ ਜਦੋਂ ਤੁਸੀਂ ਮੰਗਵਾਓਗੇ, ਬਾਕੀ ਤੁਸੀਂ ਆਪਣੇ ਆਪ ਹੀ ਕਹੋਗੇ ਕਿ ਸਟੱਫ ਬਹੁਤ ਅੱਛਾ ਹੈਗਾ ਤੇ ਬਹੁਤ ਜ਼ਿਆਦਾ ਵਧੀਆ ਸ਼ਿਓਰਟੀ ਵਾਲਾ ਸਟੱਫ ਹੈਗਾ ਜੀ। ਇਹੀ ਆਪਣੀ ਲਾਸਟ ਵੀਡੀਓ ਰਹੂਗੀ ਇਹ ਵਾਲੇ ਸਟੱਫ ਦੀ। ਹੁਣ ਦੇਖਦੇ ਹਾਂ ਜੀ ਅੱਗੇ ਕਿਹੜਾ ਸਟੱਫ ਲੈ ਕੇ ਆਉਂਦੇ ਆਂਗੇ। ਬਾਕੀ ਤੁਸੀਂ ਕਮੈਂਟਸ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਸਾਡੀ ਵੀਡੀਓਜ਼ ਜਾਂ ਸਾਡੇ ਸੂਟ ਵਧੀਆ ਲੱਗਦੇ ਨੇ ਤਾਂ ਵਧੀਆ ਵਧੀਆ ਕਮੈਂਟ ਕਰਕੇ ਤੁਸੀਂ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਪਲੀਜ਼ ਤਾਂ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। Thank you.